ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪ੍ਰਭੂ ਜੀ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਪ੍ਰਭੂ, ਇਸ ਸੁੰਦਰ ਸਮੇਂ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ। ਇਸ ਸਮਾਂ ਮੇਰੇ ਪ੍ਰਭੂ ਤੁਸੀਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ਿਆ ਮੇਰੇ ਪਿਤਾ ਪਰਮੇਸ਼ਵਰ, ਅਸੀਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸੱਦਿਆ ਮੇਰੇ ਪ੍ਰਭੂ ਜੀ, ਆਪਣੀ ਹਜ਼ੂਰੀ 'ਚ ਬਿਠਾ ਲਿਆ ਮੇਰੇ ਪ੍ਰਭੂ। ਮੈਂ ਧੰਨਵਾਦ ਕਰਦੀ ਮੇਰੇ ਪ੍ਰਭੂ ਜੀ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡੀ ਹਜ਼ੂਰੀ ਵਿੱਚ ਆਉਂਦੇ ਹਾਂ, ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰਨਾ ਮੇਰੇ ਪ੍ਰਭੂ ਜੀ। ਪ੍ਰਭੂ, ਮੈਂ ਯਕੀਨ ਕਰਦੀ ਕਿ ਕੋਈ ਮਨੁੱਖ ਆਪਣੀ ਤਾਕਤ ਦੇ ਨਾਲ ਤੁਹਾਡੀ ਹਜ਼ੂਰੀ ਵਿੱਚ ਨਹੀਂ ਆ ਸਕਦਾ ਜਦੋਂ ਤੱਕ ਮੇਰੇ ਪ੍ਰਭੂ ਤੁਸੀਂ ਕਿਰਪਾ ਨਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਅੱਜ ਫਿਰ ਸਾਡੇ ਉੱਤੇ ਤੁਹਾਡੀ ਕਿਰਪਾ ਹੈ ਮੇਰੇ ਪਿਤਾ ਪਰਮੇਸ਼ਵਰ ਜੀ, ਕਿ ਅੱਜ ਤੱਕ ਅਸੀਂ ਜਿਉਂਦੇ ਹਾਂ, ਇਸ ਵੇਲੇ ਤੱਕ, ਇਸ ਘੜੀ ਤੱਕ ਤੁਸੀਂ ਸਾਨੂੰ ਜਿਉਂਦਿਆਂ ਰੱਖਿਆ ਮੇਰੇ ਪ੍ਰਭੂ। ਅਸੀਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਦੀਆਂ ਭੇਟਾਂ ਚੜਾਉਂਦੇ ਮੇਰੇ ਪ੍ਰਭੂ ਜੀ। ਪ੍ਰਭੂ, ਪਿਛਲਿਆਂ ਸਮਿਆਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਹਰ ਸਮੇਂ ਸਾਡੀ ਮਦਦ ਕੀਤੀ ਮੇਰੇ ਪ੍ਰਭੂ ਜੀ, ਹਰ ਸਮੇਂ ਸਾਡੀ ਸਹਾਇਤਾ ਕੀਤੀ ਮੇਰੇ ਪ੍ਰਭੂ। ਮੈਂ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਹਾਂ ਮੇਰੇ ਪ੍ਰਭੂ, ਤੁਹਾਡੀ ਕਿਰਪਾ ਦੇ ਲਈ ਮੇਰੇ ਪ੍ਰਭੂ, ਤੁਹਾਡੇ ਅਨੁਗ੍ਰਹਿ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਤੁਹਾਡੀ ਹੀ ਕਿਰਪਾ ਆ ਮੇਰੇ ਪ੍ਰਭੂ ਜੀ ਕਿ ਸਾਡੀ ਜ਼ਿੰਦਗੀ ਦੇ ਵਿੱਚ ਭੋਜਨ, ਪਾਣੀ, ਵਸਤਰ ਸਭ ਕੁਝ ਤੁਸੀਂ ਦਿੱਤਾ ਮੇਰੇ ਪ੍ਰਭੂ ਜੀ। ਇਹ ਸਭ ਕੁਝ ਮੇਰੇ ਪ੍ਰਭੂ ਤੁਹਾਡੀ ਕਿਰਪਾ ਦੇ ਨਾਲ ਸਾਨੂੰ ਮਿਲਿਆ ਮੇਰੇ ਪ੍ਰਭੂ। ਅਸੀਂ ਧੰਨਵਾਦ ਦੀ ਭੇਟ ਚੜਾਉਂਦੇ ਹਾਂ ਮੇਰੇ ਪ੍ਰਭੂ ਜੀ ਔਰ ਸ਼ੁਕਰਗੁਜ਼ਾਰੀ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਸੱਚਮੁੱਚ ਤੁਸੀਂ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਆ ਮੇਰੇ ਪ੍ਰਭੂ ਜੀ। ਔਰ ਮੇਰੇ ਪ੍ਰਭੂ, ਤੁਸੀਂ ਕਿਸੇ ਚੰਗੀ ਚੀਜ਼ ਦੀ ਸਾਡੀ ਜ਼ਿੰਦਗੀ ਵਿੱਚ ਥੋੜ ਨਹੀਂ ਰਹਿਣ ਦਿੱਤੀ ਮੇਰੇ ਪ੍ਰਭੂ। ਤੁਸੀਂ ਸਭ ਕੁਝ ਸਾਨੂੰ ਮੁਹੱਈਆ ਕਰਵਾਇਆ ਮੇਰੇ ਪਿਤਾ ਪਰਮੇਸ਼ਵਰ। ਦਿਲ ਦੀ ਗਹਿਰਾਈ ਤੋਂ ਧੰਨਵਾਦ ਦੀ ਭੇਟਾ ਚੜਾਉਂਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡੀ ਰਹਿਮਤ ਦੇ ਲਈ ਮੇਰੇ ਪ੍ਰਭੂ, ਤੁਹਾਡੇ ਫਜ਼ਲ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਜਦੋਂ ਹੁਣ ਅੱਜ ਅਸੀਂ ਪ੍ਰਾਰਥਨਾ ਕਰਨ ਦੇ ਲਈ ਬੈਠੇ ਹਾਂ ਮੇਰੇ ਪਿਆਰੇ ਪ੍ਰਭੂ, ਤੁਹਾਡਾ ਵੱਡਾ ਅਨੁਗ੍ਰਹਿ ਸਾਡੇ ਉੱਤੇ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਕੋਈ ਵੀ ਵੈਰੀ ਦੀ ਸ਼ਕਤੀ ਮੇਰੇ ਪਿਤਾ ਪਰਮੇਸ਼ਵਰ ਅੱਜ ਇਸ ਪ੍ਰਾਰਥਨਾ ਦੀ ਚੋਰੀ ਨਾ ਕਰ ਸਕੇ ਮੇਰੇ ਪਿਤਾ ਪਰਮੇਸ਼ਵਰ ਜੀ। ਕੋਈ ਦੁਸ਼ਟ ਦੀ ਸ਼ਕਤੀ ਮੇਰੇ ਪ੍ਰਭੂ ਇਸ ਪ੍ਰਾਰਥਨਾ ਦੇ ਵਿੱਚ ਸਾਨੂੰ ਡਿਸਟਰਬ ਨਾ ਕਰ ਸਕੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਮੇਰੇ ਰੂਹ ਦੇ ਪਰਮੇਸ਼ਵਰ, ਮੇਰੇ ਜਿਸਮ ਦੇ ਪਰਮੇਸ਼ਵਰ, ਮੇਰੀ ਜਾਨ ਦੇ ਪਰਮੇਸ਼ਵਰ ਜੀ, ਮੇਰੇ ਰੂਹ, ਜਿਸਮ, ਜਾਨ ਦੇ ਉੱਤੇ ਆਪਣਾ ਕਬਜ਼ਾ ਕਰ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਮੈਂ ਤੁਹਾਡੇ ਹੱਥਾਂ ਦੀ ਰਚਨਾ ਆ ਮੇਰੇ ਪ੍ਰਭੂ ਜੀ। ਮੇਰੇ ਉੱਤੇ ਵੈਰੀ ਦਾ ਕੋਈ ਅਖਤਿਆਰ ਨਾ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ, ਪਰ ਤੁਹਾਡਾ ਕਬਜ਼ਾ ਮੇਰੇ ਉੱਤੇ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ।
ਐ ਮੇਰੇ ਖੁਦਾਵੰਦ ਖੁਦਾ, ਮੇਰੇ ਉੱਤੇ ਕਿਰਪਾ ਕਰੋ ਮੇਰੇ ਪ੍ਰਭੂ, ਅੱਜ ਮੈਂ ਰੂਹ ਦੇ ਨਾਲ ਭਰ ਕੇ ਪ੍ਰਾਰਥਨਾ ਕਰ ਸਕਾਂ ਮੇਰੇ ਪ੍ਰਭੂ, ਤੁਹਾਡੇ ਵਚਨਾਂ ਦੇ ਅਨੁਸਾਰ ਪ੍ਰਾਰਥਨਾ ਕਰ ਸਕਾਂ ਮੇਰੇ ਪ੍ਰਭੂ ਜੀ। ਅੱਜ ਕਿਰਪਾ ਕਰੋ ਮੇਰੇ ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਜਿਹੜਾ ਤੁਸੀਂ ਮੇਰੇ ਸਹਾਇਕ ਦੇ ਰੂਪ ਵਿੱਚ ਮੈਨੂੰ ਬਖਸ਼ਿਆ ਮੇਰੇ ਪ੍ਰਭੂ, ਪਵਿੱਤਰ ਆਤਮਾ ਜੀ ਇੱਦਾਂ ਮੇਰੀ ਮਦਦ ਕਰਨ ਕਿ ਸੱਚਮੁੱਚ ਅੱਜ ਜਿਹੜੀ ਪ੍ਰਾਰਥਨਾ ਕੀਤੀ ਜਾਵੇ ਪ੍ਰਭੂ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਪਹੁੰਚੇ ਔਰ ਬਹੁਤ ਸਾਰੇ ਰੋਗੀ ਅੱਜ ਸ਼ਿਫਾ ਪਾ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਸਾਨੂੰ ਤੁਹਾਡੀ ਕਿਰਪਾ ਦੀ, ਅਨੁਗ੍ਰਹਿ ਦੀ ਬਹੁਤ ਜ਼ਰੂਰਤ ਆ ਮੇਰੇ ਪਿਤਾ ਪਰਮੇਸ਼ਵਰ ਜੀ। ਮਿਹਰਬਾਨ ਪਰਮੇਸ਼ਵਰ, ਆਪਣੀ ਕਿਰਪਾ ਵਾਲਾ ਹੱਥ ਆਪਣੇ ਲੋਕਾਂ ਤੇ ਬਣਾ ਕੇ ਰੱਖਣਾ ਮੇਰੇ ਪ੍ਰਭੂ, ਆਪਣੀ ਦਾਸੀ ਦੇ ਗਲੇ ਨੂੰ ਮਸਹ ਕਰਨਾ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਤੁਹਾਡਾ ਉੱਚਾ ਲੰਮਾ ਜੋਧਾ ਸਵਰਗਦੂਤ ਇਸ ਜਗ੍ਹਾ ਤੇ ਆਪਣਾ ਡੇਰਾ ਲਾਵੇ ਤੇ ਹਰ ਬੁਰੀ ਬਲਾ ਤੋਂ ਸਾਨੂੰ ਬਚਾ ਕੇ ਰੱਖੇ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਮੈਂ ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰੀ ਅਦਾ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਸਾਨੂੰ ਇਹ ਸਮਾਂ ਬਖਸ਼ਿਆ ਮੇਰੇ ਪ੍ਰਭੂ ਕਿ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਬੈਠ ਕੇ ਆਪਣੀਆਂ ਪ੍ਰਾਰਥਨਾ ਬੇਨਤੀਆਂ ਤੁਹਾਡੇ ਅੱਗੇ ਰੱਖ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਹੁਣ ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪ੍ਰਭੂ ਜੀ ਕਿ ਹਰੇਕ ਉਹ ਪ੍ਰਾਰਥਨਾ, ਉਹ ਬੇਨਤੀ ਜਿਹਦੀ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਹੈ ਮੇਰੇ ਪ੍ਰਭੂ ਜੀ, ਤੁਸੀਂ ਆਪਣੀ ਦਾਸੀ ਦੇ ਮੂੰਹ ਵਿੱਚ ਪਾਉਣਾ ਮੇਰੇ ਪ੍ਰਭੂ, ਔਰ ਤੁਹਾਡਾ ਪਵਿੱਤਰ ਆਤਮਾ ਤੁਹਾਡੀ ਦਾਸੀ ਨੂੰ ਲੀਡ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ, ਜਦੋਂ ਅੱਜ ਪ੍ਰਾਰਥਨਾ ਕੀਤੀ ਜਾਵੇ ਤੇ ਤੁਹਾਡੀ ਕਿਰਪਾ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਅੱਜ ਵੈਰੀ ਦੇ ਜਕੜੇ ਆਜ਼ਾਦ ਹੋ ਜਾਣ, ਬਿਸਤਰਿਆਂ ਤੇ ਲੇਟੇ ਹੋਏ ਅੱਜ ਉੱਠ ਖਲੋਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰ ਪ੍ਰਕਾਰ ਦਾ ਹਨੇਰਾ ਅੱਜ ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਹਮੇਸ਼ਾ ਲਈ ਦੂਰ ਹੋ ਜਾਏ, ਹਮੇਸ਼ਾ ਦੇ ਲਈ ਹਰ ਹਰ ਫੀਲਡ ਦੇ ਵਿੱਚੋਂ ਹਨੇਰਾ ਸਾਡੀ ਜ਼ਿੰਦਗੀ ਚੋਂ ਨਿਕਲ ਜਾਏ, ਸਾਡੇ ਦਿਲ ਦਾ ਹਨੇਰਾ ਦੂਰ ਹੋ ਜਾਏ, ਸਾਡੀਆਂ ਅੱਖਾਂ ਚੋਂ ਹਨੇਰਾ ਦੂਰ ਹੋ ਜਾਏ, ਸਾਡੀ ਜ਼ਿੰਦਗੀ ਦੇ ਵਿੱਚ ਜਿੱਥੇ ਵੀ ਵੈਰੀ ਨੇ ਹਨੇਰਾ ਫੈਲਾਇਆ ਹੋਇਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਹਨੇਰਾ ਦੂਰ ਹੋ ਜਾਏ। ਪ੍ਰਭੂ ਯਿਸੂ ਮਸੀਹ ਜੀ, ਤੁਸੀਂ ਜਗਤ ਦੇ ਚਾਨਣ ਹੋ ਮੇਰੇ ਪਿਆਰੇ ਪ੍ਰਭੂ ਜੀ। ਆਓ ਪਿਆਰੇ ਪ੍ਰਭੂ ਯਿਸੂ ਜੀ, ਅੱਜ ਉਹ ਚਾਨਣ ਸਾਡੀ ਜ਼ਿੰਦਗੀ ਦੇ ਵਿੱਚ ਕਰ ਦਿਓ, ਸਾਡੀ ਜ਼ਿੰਦਗੀ ਨੂੰ ਚਾਨਣ ਦੇ ਨਾਲ ਭਰ ਦਿਓ। ਸਾਡਾ ਅੰਦਰ ਬਾਹਰ ਤਨ ਮਨ ਧਨ ਅੱਜ ਚਾਨਣ ਹੀ ਚਾਨਣ ਹੋ ਜਾਏ ਔਰ ਹਨੇਰੇ ਦਾ ਹਰ ਬੰਧਨ ਸਾਡੇ ਦੁਆਲਿਓਂ ਟੁੱਟ ਜਾਏ। ਹਨੇਰੇ ਦੀ ਗੁਲਾਮੀ ਦੇ ਬੰਧਨਾਂ ਚੋਂ ਅੱਜ ਸਾਨੂੰ ਆਜ਼ਾਦ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਤੁਸੀਂ ਮਹਿਮਾ ਦੇ ਯੋਗ ਪਰਮੇਸ਼ਵਰ ਹੋ ਮੇਰੇ ਪ੍ਰਭੂ। ਔਰ ਮੇਰੇ ਪਿਆਰੇ ਪ੍ਰਭੂ, ਤੁਸੀਂ ਅਲਫਾ ਓਮੇਗਾ ਹੋ ਮੇਰੇ ਪ੍ਰਭੂ ਜੀ, ਤੁਸੀਂ ਪਹਿਲਾ ਤੇ ਪਿਛਲਾ ਹੋ ਮੇਰੇ ਪ੍ਰਭੂ, ਸ਼ੁਰੂ ਤੇ ਅੰਤ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪਿਆਰੇ ਪ੍ਰਭੂ, ਤੁਸੀਂ ਸਭ ਕੁਛ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ ਮੇਰੇ ਪਿਆਰੇ ਪ੍ਰਭੂ। ਵਚਨ ਦੇ ਵਿੱਚ ਲਿਖਿਆ ਆ, ਦੁੱਖ ਵਿੱਚ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ, ਮੈਂ ਤੇਰੀ ਸੁਣਾਂਗਾ ਅਤੇ ਤੂੰ ਮੇਰੀ ਮੈਂ ਤੇਰੀ ਮਦਦ ਕਰਾਂਗਾ ਤੇ ਤੂੰ ਮੇਰੀ ਮਹਿਮਾ ਕਰੇਂਗਾ। ਐ ਮੇਰੇ ਖੁਦਾਵੰਦ ਖੁਦਾ, ਅੱਜ ਮੈਂ ਪ੍ਰਾਰਥਨਾ ਕਰਦੀ ਮੇਰੇ ਪ੍ਰਭੂ ਜੀ ਉਹਨਾਂ ਭੈਣਾਂ ਭਰਾਵਾਂ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ, ਸਗੋਂ ਪੂਰੀ ਫੈਮਿਲੀ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਜਿੰਨੇ ਵੀ ਭੈਣ ਭਰਾ ਮੇਰੇ ਪਿਤਾ ਪਰਮੇਸ਼ਵਰ ਜੀ ਅੱਜ ਬਿਮਾਰੀ ਦੇ ਵਿੱਚ ਆ, ਉਹਨਾਂ ਨੂੰ ਲੈ ਕੇ ਮੇਰੇ ਪ੍ਰਭੂ ਮੈਂ ਤੁਹਾਡੀ ਹਜ਼ੂਰੀ ਵਿੱਚ ਆਉਂਦੀ ਹਾਂ। ਜਿਹੜੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਮੇਰੇ ਪ੍ਰਭੂ ਜੀ, ਜਿਹੜੇ ਇਸ ਵੇਲੇ ਪ੍ਰਾਰਥਨਾ ਦੇ ਵਿੱਚ ਬੈਠੇ ਹੋਏ ਆ ਮੇਰੇ ਪ੍ਰਭੂ, ਮੈਂ ਤੁਹਾਡੀ ਹਜ਼ੂਰੀ ਦੇ ਵਿੱਚ ਉਹਨਾਂ ਨੂੰ ਲੈ ਕੇ ਹਾਜ਼ਰ ਹੁੰਨੀ ਆ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਦੁਆ ਮੰਗਦੀ ਆ ਮੇਰੇ ਪ੍ਰਭੂ, ਉਹਨਾਂ ਨੂੰ ਉਹਨਾਂ ਦੇ ਦੁੱਖਾਂ ਤੋਂ ਆਜ਼ਾਦ ਕਰ ਦਿਓ ਮੇਰੇ ਪ੍ਰਭੂ ਜੀ। ਅੱਜ ਆਪਣੇ ਲੋਕਾਂ ਨੂੰ ਉਹਨਾਂ ਦੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਬਿਮਾਰੀ ਦੇ ਬੰਧਨ ਇਹਨਾਂ ਦੇ ਦੁਆਲਿਓਂ ਟੁੱਟ ਜਾਣ ਮੇਰੇ ਪ੍ਰਭੂ ਜੀ। ਅੱਜ ਬਿਮਾਰੀ ਦੇ ਬਿਸਤਰਿਆਂ ਤੋਂ ਉੱਠ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਤੁਹਾਡਾ ਕਿਰਪਾ ਵਾਲਾ ਸਾਮਰਥੀ ਹੱਥ ਮੇਰੇ ਪ੍ਰਭੂ ਜੀ ਇਹਨਾਂ ਨੂੰ ਛੂਹ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ, ਅਰੇ ਤੁਹਾਡੀ ਹਜ਼ੂਰੀ ਦੇ ਵਿੱਚੋਂ ਸ਼ਿਫਾ ਨੂੰ ਪਾਉਣ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡੇ ਵੱਲ ਨੂੰ ਅੱਖਾਂ ਲਾਈਆਂ ਮੇਰੇ ਪ੍ਰਭੂ। ਅਸੀਂ ਮਨੁੱਖਾਂ ਉੱਤੇ ਨਹੀਂ ਪਰ ਮਨੁੱਖਾਂ ਨੂੰ ਬਣਾਉਣ ਵਾਲੇ ਸਾਮਰਥੀ ਪਰਮੇਸ਼ਵਰ ਜੀ, ਅਸੀਂ ਤੁਹਾਡੇ ਉੱਤੇ ਭਰੋਸਾ ਰੱਖਦੇ ਹਾਂ। ਔਰ ਸੱਚਮੁੱਚ ਮੇਰੇ ਪਿਆਰੇ ਪ੍ਰਭੂ, ਅਸੀਂ ਇਹ ਯਕੀਨ ਕਰਦੇ ਹਾਂ ਕਿ ਤੁਹਾਡੇ ਤੋਂ ਛੁੱਟ ਕੋਈ ਪਰਮੇਸ਼ਵਰ ਨਹੀਂ ਹੈ, ਤੁਹਾਡੇ ਤੋਂ ਛੁੱਟ ਕੋਈ ਸ਼ਿਫਾ ਦੇਣ ਵਾਲਾ ਨਹੀਂ। ਤੁਸੀਂ ਯਹੋਵਾ ਰਫਾ ਆ, ਤੁਸੀਂ ਸ਼ਿਫਾ ਦੇਣ ਵਾਲੇ ਪਰਮੇਸ਼ਵਰ ਆ, ਤੁਸੀਂ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਆ, ਤੁਸੀਂ ਮਾਈਟੀ ਹੀਲਰ ਆ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਅੱਜ ਆਪਣੇ ਤਰਸ ਦੀ ਵਰਖਾ ਮੇਰੇ ਪਿਤਾ ਪਰਮੇਸ਼ਵਰ ਜੀ ਦੁਖੀਆਂ, ਲਾਚਾਰਾਂ ਤੇ ਰੋਗੀਆਂ ਦੇ ਉੱਤੇ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹ ਭੈਣ ਭਰਾ ਮੇਰੇ ਪਿਤਾ ਪਰਮੇਸ਼ਵਰ ਜਿਹੜੇ ਬਿਮਾਰੀ ਦੀ ਅਵਸਥਾ ਦੇ ਵਿੱਚ ਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਤੁਹਾਡੀ ਹਜ਼ੂਰੀ ਦੇ ਵਿੱਚੋਂ ਸ਼ਿਫਾ ਨੂੰ ਲੈ ਲੈਣ ਮੇਰੇ ਪ੍ਰਭੂ ਜੀ। ਪ੍ਰਭੂ ਅੱਜ ਇਹਨਾਂ ਦੇ ਦਿਲ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ, ਆਪਣੇ ਸੱਚੇ ਦਿਲ ਤੋਂ ਤੁਹਾਡੀ ਹਜ਼ੂਰੀ ਵਿੱਚ ਆਪਣੇ ਗੁਨਾਹਾਂ ਦਾ ਇਕਰਾਰ ਕਰ ਸਕਣ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਜਦੋਂ ਇਹ ਸੱਚੀ ਤੌਬਾ ਕਰਨ ਮੇਰੇ ਪ੍ਰਭੂ, ਆਪਣੇ ਗੁਨਾਹਾਂ ਦਾ ਇਕਰਾਰ ਕਰਨ, ਆਪਣਾ ਮਨ ਫਿਰਾਉਣ ਔਰ ਪ੍ਰਭੂ ਯਿਸੂ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਕੀਤੇ ਹੋਏ ਕੰਮਾਂ ਦੇ ਲਈ ਜਦੋਂ ਸ਼ੁਕਰਗੁਜ਼ਾਰ ਹੋਣ ਤੇ ਮੇਰੇ ਪਿਤਾ ਪਰਮੇਸ਼ਵਰ ਜੀ, ਮੈਂ ਪ੍ਰਾਰਥਨਾ ਕਰਦੀ ਤੁਹਾਡੀ ਰਹਿਮਤ ਦੀ ਵਰਖਾ ਇਹਨਾਂ ਦੇ ਉੱਤੇ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦਾ ਰੂਹ ਬਚਾਇਆ ਜਾਏ ਮੇਰੇ ਪ੍ਰਭੂ, ਇਹਨਾਂ ਦੇ ਜਿਸਮ ਦੇ ਵਿੱਚ ਸ਼ਿਫਾ ਆ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੀ ਜਾਨ ਨੂੰ ਦੁੱਖਾਂ ਤੋਂ ਬਹਾਲ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਆਜ਼ਾਦੀ ਦੇ ਦਿਓ ਮੇਰੇ ਪ੍ਰਭੂ ਇਹਨਾਂ ਦੇ ਰੂਹ ਨੂੰ, ਜਿਸਮ ਨੂੰ, ਜਾਨ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਪਿਤਾ ਪਰਮੇਸ਼ਵਰ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆ ਮੇਰੇ ਪ੍ਰਭੂ, ਤੁਹਾਡੇ ਵੱਲ ਅੱਖਾਂ ਚੱਕਦੇ ਆ, ਸਾਡੀ ਮਦਦ ਦੇ ਲਈ ਤੁਸੀਂ ਆਪ ਆਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਤੁਸੀਂ ਦੇਖਦੇ ਆ ਇਸ ਸੰਸਾਰ ਦੇ ਵਿੱਚ ਕਿੰਨਾ ਚੀਕ ਚਲਾਹਟ ਫੈਲ ਗਈ ਆ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪ੍ਰਭੂ, ਜਦੋਂ ਤੁਹਾਡੀ ਦਿੱਤੀ ਆਕਸੀਜਨ ਦੇ ਲਈ ਲੋਕਾਂ ਨੇ ਸ਼ੁਕਰ ਅਦਾ ਨਹੀਂ ਕੀਤਾ ਮੇਰੇ ਪਿਤਾ ਪਰਮੇਸ਼ਵਰ ਜੀ, ਤੇ ਇਸ ਧਰਤੀ ਦੇ ਉੱਤੇ ਮੇਰੇ ਪ੍ਰਭੂ ਜੀ ਆਰਟੀਫਿਸ਼ਲ ਆਕਸੀਜਨ ਦੀ ਵੀ ਹੁਣ ਤੱਕ ਕਮੀ ਆ ਗਈ ਮੇਰੇ ਪ੍ਰਭੂ। ਔਰ ਅਸੀਂ ਜਾਣਦੇ ਨਹੀਂ ਕਿ ਆਉਣ ਵਾਲੇ ਸਮੇਂ ਕਿੰਨੇ ਕੁ ਭਿਆਨਕ ਆਉਣ ਵਾਲੇ ਆ, ਪਰ ਤੁਹਾਡਾ ਵਚਨ ਦੱਸਦਾ ਕਿ ਆਉਣ ਵਾਲੇ ਸਮੇਂ ਬਹੁਤ ਭਿਆਨਕ ਆ ਮੇਰੇ ਪਿਤਾ ਪਰਮੇਸ਼ਵਰ। ਮੈਂ ਪ੍ਰਾਰਥਨਾ ਕਰਦੀ ਹਾਂ ਕਿ ਆਪਣੇ ਧਰਮੀ ਲੋਕਾਂ ਦੇ ਉੱਤੇ ਮੇਰੇ ਪ੍ਰਭੂ, ਤੁਹਾਡੇ ਉੱਤੇ ਈਮਾਨ ਰੱਖਣ ਵਾਲੇ ਲੋਕਾਂ ਦੇ ਉੱਤੇ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੀ ਰਹਿਮਤ ਦੀ ਵਰਖਾ ਹੋ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਤੁਹਾਡੇ ਲੋਕ ਤੁਹਾਡੇ ਦਿੱਤੇ ਸਾਹਾਂ ਦੇ ਨਾਲ ਤੁਹਾਡੀ ਕਿਰਪਾ ਦੇ ਦੁਆਰਾ ਬਚਾਏ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ।
ਔਰ ਮੇਰੇ ਪ੍ਰਭੂ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਸ਼ੁਕਰੇ ਨਾ ਰਹੀਏ, ਪਰ ਸ਼ੁਕਰਗੁਜ਼ਾਰੀ ਕਰਨ ਵਾਲੇ ਹੋਈਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਵਸੀਲੇ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸ਼ਿਫਾ ਦਿੱਤੀ ਔਰ ਅੱਜ ਵੀ ਤੁਸੀਂ ਚੰਗਿਆਂ ਕਰਦੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ। ਮੇਰੇ ਪਿਤਾ ਪਰਮੇਸ਼ਵਰ ਜੀ, ਮੈਂ ਧੰਨਵਾਦ ਕਰਦੀ ਔਰ ਪ੍ਰਾਰਥਨਾ ਕਰਦੀ ਹਾਂ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ ਅੱਜ ਰੋਗੀ ਸ਼ਿਫਾ ਪਾ ਜਾਣ। ਪ੍ਰਭੂ ਯਿਸੂ ਮਸੀਹ ਜੀ ਦੇ ਮਾਰ ਖਾਣ ਦੇ ਵਸੀਲੇ ਦੇ ਨਾਲ ਰੋਗੀ ਸ਼ਿਫਾ ਪਾ ਜਾਣ। ਪ੍ਰਭੂ ਯਿਸੂ ਮਸੀਹ ਜੀ, ਤੁਸੀਂ ਕੋਹੜੀਆਂ ਨੂੰ ਸ਼ੁੱਧ ਕਰ ਦਿੱਤਾ। ਅੱਜ ਮੈਂ ਪ੍ਰਾਰਥਨਾ ਕਰਦੀ ਮੇਰੇ ਪਿਤਾ ਪਰਮੇਸ਼ਵਰ ਜੀ, ਜਿਹੜੇ ਮਨ ਦੇ ਕੋਹੜੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੇ ਮਨਾਂ ਦੇ ਅੰਦਰ ਕਈ ਤਰ੍ਹਾਂ ਦੇ ਪਾਪ ਆ ਮੇਰੇ ਪ੍ਰਭੂ, ਹੰਕਾਰ ਦਾ ਕੋਹੜ ਸਾਨੂੰ ਲੱਗਿਆ ਹੋਇਆ ਮੇਰੇ ਪ੍ਰਭੂ ਜੀ, ਗੁਨਾਹਗਾਰੀਆਂ ਦਾ ਕੋਹੜ ਲੱਗਾ ਹੋਇਆ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਬਹੁਤ ਤਰ੍ਹਾਂ ਦਾ ਕੋਹੜ ਸਾਡੇ ਅੰਦਰ ਆ ਮੇਰੇ ਪ੍ਰਭੂ, ਲਾਲਚ ਆ ਸਾਡੇ ਅੰਦਰ, ਹੇਰਾ ਫੇਰੀਆਂ ਆ ਮੇਰੇ ਪ੍ਰਭੂ, ਅਣਆਗਿਆਕਾਰੀਆਂ ਆ। ਐ ਮੇਰੇ ਪਿਤਾ ਪਰਮੇਸ਼ਵਰ, ਅੱਜ ਇੱਕ ਵਾਰੀ ਸਾਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਪਵਿੱਤਰ ਆਤਮਾ ਦੇ ਦੁਆਰਾ ਛੂਹ ਲਵੋ ਔਰ ਸਾਡੇ ਹਰ ਪ੍ਰਕਾਰ ਦੇ ਕੋਹੜ ਨੂੰ ਦੂਰ ਕਰ ਦਿਓ। ਹਰੇਕ ਤਰ੍ਹਾਂ ਦੀ ਉਹ ਸਮੱਸਿਆ ਜਿਹੜੀ ਸਾਡੇ ਅੰਦਰ ਆ, ਹਰੇਕ ਉਹ ਬੁਰੀ ਚੀਜ਼ ਜਿਹੜੀ ਸਾਡੇ ਅੰਦਰ ਕਬਜ਼ਾ ਕਰਦੀ ਆ, ਜਿਹਦਾ ਕਰਕੇ ਸਾਡੇ ਉੱਤੇ ਬਿਮਾਰੀਆਂ ਆਉਂਦੀਆਂ ਆ, ਜਿਸ ਬੁਰੀ ਚੀਜ਼ ਦਾ ਕਰਕੇ ਸਾਡੇ ਉੱਤੇ ਸਰਾਪ ਕੰਮ ਕਰਦੇ ਆ, ਜਿਸ ਬੁਰੀ ਚੀਜ਼ ਦਾ ਕਰਕੇ ਪਰਮੇਸ਼ਵਰ ਦੀ ਕਿਰਪਾ ਸਾਡੀ ਜ਼ਿੰਦਗੀ ਦੇ ਵਿੱਚ ਰੁਕੀ ਹੋਈ ਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਹਰੇਕ ਉਸ ਬੁਰੀ ਚੀਜ਼ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ ਸਾਡੇ ਅੰਦਰੋਂ ਕੱਢ ਦਿਓ ਮੇਰੇ ਪਿਆਰੇ ਪ੍ਰਭੂ ਜੀ। ਐ ਮੇਰੇ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਸਾਡੇ ਅੰਦਰੋਂ ਹਰ ਪ੍ਰਕਾਰ ਦੀਆਂ ਗੁੱਸੇ ਨਾਰਾਜ਼ਗੀਆਂ ਜਾਂਦੀਆਂ ਰਹਿਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਸਾਡੇ ਅੰਦਰੋਂ ਲਾਲਚ, ਹੇਰਾਫੇਰੀ, ਅਣਆਗਿਆਕਾਰੀ ਜਾਂਦੀ ਰਹੇ, ਸਾਡੇ ਅੰਦਰੋਂ ਵਿਭਚਾਰ ਜਾਂਦਾ ਰਹੇ, ਸਾਡੇ ਅੰਦਰੋਂ ਨਸ਼ੇ ਜਾਂਦੇ ਰਹਿਣ, ਸਾਡੇ ਅੰਦਰੋਂ ਗੰਦੀਆਂ ਸੋਚਾਂ ਜਾਂਦੀਆਂ ਰਹਿਣ, ਬੇਪਰਤੀਤੀ ਜਾਂਦੀ ਰਹੇ। ਮੇਰੇ ਪਿਆਰੇ ਪ੍ਰਭੂ, ਸਾਨੂੰ ਜੀਵਨ ਦੇ ਨਾਲ ਭਰ ਦਿਓ ਮੇਰੇ ਪ੍ਰਭੂ ਜੀ, ਸਦੀਪਕ ਜੀਵਨ ਦੇ ਨਾਲ ਭਰ ਦਿਓ ਮੇਰੇ ਪ੍ਰਭੂ ਜੀ। ਉਹ ਜੀਵਨ ਜਿਹੜਾ ਪ੍ਰਭੂ ਯਿਸੂ ਮਸੀਹ ਜੀ ਦੇ ਸਲੀਬ ਦੇ ਉੱਤੇ ਜਾਨ ਦੇਣ ਦਾ ਕਰਕੇ, ਲਹੂ ਵਹਾਉਣ ਦਾ ਕਰਕੇ, ਮਾਰੇ ਜਾਣ ਦਾ ਕਰਕੇ, ਕੁੱਟੇ ਜਾਣ ਦਾ ਕਰਕੇ, ਦੱਬੇ ਜਾਣ ਦਾ ਕਰਕੇ ਤੇ ਮੁੜ ਕੇ ਫੇਰ ਜੀ ਉੱਠਣ ਦਾ ਕਰਕੇ ਮੇਰੇ ਪ੍ਰਭੂ ਜੀ, ਜਿਹੜਾ ਜੀਵਨ ਤੁਸੀਂ ਸਾਡੇ ਲਈ ਠਹਿਰਾਇਆ ਆ ਮੇਰੇ ਪਿਆਰੇ ਪ੍ਰਭੂ, ਉਸ ਜੀਵਨ ਦੇ ਨਾਲ ਸਾਨੂੰ ਭਰ ਦਿਓ। ਮੈਂ ਡਿਕਲੇਅਰ ਕਰਦੀ ਹਾਂ ਕਿ ਸਾਡੇ ਸਿਰ ਦੇ ਵਾਲਾਂ ਦੇ ਵਿੱਚ ਵੀ ਜੀਵਨ ਆ, ਔਰ ਜਿੱਦਾਂ ਵਚਨ ਦੇ ਵਿੱਚ ਲਿਖਿਆ ਆ ਕਿ ਪ੍ਰਭੂ ਨੇ ਸਾਡੇ ਸਿਰ ਦੇ ਵਾਲ ਵੀ ਗਿਣੇ ਹੋਏ ਆ। ਐ ਮੇਰੇ ਖੁਦਾਵੰਦ ਖੁਦਾ, ਮੈਂ ਸ਼ੁਕਰਗੁਜ਼ਾਰ ਹਾਂ ਕਿ ਇੰਨਾ ਪ੍ਰੇਮ ਤੁਸੀਂ ਕਰਦੇ ਕਿ ਤੁਸੀਂ ਮੇਰੇ ਸਿਰ ਦੇ ਵਾਲ ਵੀ ਗਿਣੇ ਹੋਏ ਆ, ਤੇ ਹੁਣ ਮੇਰੇ ਵਾਲਾਂ ਨੂੰ ਮੈਂ ਝੜਨ ਦੇ ਲਈ ਅਲਾਓ ਨਹੀਂ ਕਰਦੀ, ਕਿਉਂਕਿ ਇਹ ਮੇਰੇ ਪਰਮੇਸ਼ਵਰ ਦੇ ਵੱਲੋਂ ਗਿਣੇ ਹੋਏ ਆ।
ਮੇਰੇ ਸਿਰ ਦੇ ਵਾਲਾਂ ਦੇ ਵਿੱਚ ਜੀਵਨ ਆ, ਇਹ ਮਜ਼ਬੂਤੀ ਦੇ ਵਿੱਚ ਰਹਿੰਦੇ ਆ। ਔਰ ਸੱਚਮੁੱਚ ਮੇਰੇ ਸਿਰ ਦਾ ਮੁਕਟ ਮੇਰੇ ਯਿਸੂ ਮਸੀਹ ਆ। ਮੇਰਾ ਯਿਸੂ ਮੇਰਾ ਮੁਕਟ ਆ ਮੇਰੇ ਸਿਰ ਦਾ, ਉਹਦਾ ਮੇਰੇ ਉੱਤੇ ਕਬਜ਼ਾ ਆ। ਹੁਣ ਵੈਰੀ ਦਾ ਕੋਈ ਵੀ ਮੇਰੇ ਉੱਤੇ ਕਬਜ਼ਾ ਨਹੀਂ, ਨਾ ਮੇਰੀਆਂ ਸੋਚਾਂ ਦੇ ਉੱਤੇ, ਨਾ ਮੇਰੇ ਵਿਚਾਰਾਂ ਦੇ ਉੱਤੇ। ਪ੍ਰਭੂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਲਹੂ ਦੇ ਵਿੱਚ ਜੀਵਨ ਆ। ਪ੍ਰਭੂ ਯਿਸੂ ਮਸੀਹ ਜੀ ਦਾ ਜ਼ਿੰਦਾ ਲਹੂ ਮੇਰੀ ਨਾੜ ਨਾੜ ਦੇ ਵਿੱਚ ਵਹਿੰਦਾ ਆ ਤੇ ਮੈਨੂੰ ਜੀਵਨ ਦਿੰਦਾ ਆ। ਤੇ ਜਦੋਂ ਪ੍ਰਭੂ ਯਿਸੂ ਜੀ ਦਾ ਲਹੂ ਸਾਡੇ ਜਿਸਮ ਦੇ ਅੰਦਰ ਵਹਿੰਦਾ ਆ, ਸਗੋਂ ਜਿਹੜੇ ਪ੍ਰਾਰਥਨਾ ਕਰ ਰਹੇ ਉਹਨਾਂ ਦੇ ਜਿਸਮ ਦੇ ਅੰਦਰ ਵਹਿੰਦਾ ਆ ਤੇ ਉਹਨਾਂ ਨੂੰ ਹਰ ਬਿਮਾਰੀ ਤੋਂ ਧੋ ਕੇ ਸ਼ੁੱਧ ਕਰਦਾ ਆ। ਹਰ ਹਰ ਉਸ ਚੀਜ਼ ਤੋਂ ਜਿਹਦਾ ਵਾਇਰਸ ਉਹਨਾਂ ਦੀ ਬਾਡੀ ਨੂੰ ਇਨਫੈਕਟ ਕਰ ਰਿਹਾ ਆ, ਜਿਹਦੇ ਕਰਕੇ ਉਹਨਾਂ ਦੇ ਅੰਦਰ ਇਨਫੈਕਸ਼ਨ ਆਈ ਆ, ਜਿਹਦੇ ਕਰਕੇ ਉਹਦੇ ਅੰਦਰ ਕੋਈ ਬਿਮਾਰੀ ਆਈ ਆ, ਅੱਜ ਉਹ ਬਿਮਾਰੀ ਵਾਲੇ ਸਾਰੇ ਸੈੱਲ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੀ ਪਾਵਰ ਦੇ ਨਾਲ ਖਤਮ ਹੋ ਰਹੇ ਆ ਔਰ ਸ਼ਿਫਾ ਦੇਣ ਵਾਲੇ ਸੈੱਲ ਸਾਡੇ ਅੰਦਰ ਬਿਲਡ ਹੋ ਰਹੇ ਆ। ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਿੱਚ ਸ਼ਿਫਾ ਹੈ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸ਼ਿਫਾ ਹੈ। ਅੱਜ ਜਿੰਨੇ ਇਸ ਸ਼ਿਫਾ ਨੂੰ ਰਿਸੀਵ ਕਰਦੇ ਆ, ਉਹ ਪ੍ਰਭੂ ਯਿਸੂ ਮਸੀਹ ਜੀ ਦੇ ਮਾਰ ਖਾਣ ਦੇ ਵਸੀਲੇ ਦੇ ਨਾਲ, ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਹਾਉਣ ਦੇ ਵਸੀਲੇ ਦੇ ਨਾਲ ਸ਼ਿਫਾ ਨੂੰ ਗ੍ਰਹਿਣ ਕਰਦੇ ਆ। ਪ੍ਰਭੂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਵਚਨ ਦੇ ਵਿੱਚ ਲਿਖਿਆ, ਨਿਹਚਾ ਕਰਨ ਵਾਲਿਆਂ ਦੇ ਲਈ ਸਭੋ ਕੁਛ ਹੋ ਸਕਦਾ। ਮੈਂ ਯਕੀਨ ਕਰਦੀ ਹਾਂ, ਮੈਂ ਨਿਹਚਾ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ ਕਿ ਅੱਜ ਤੁਸੀਂ ਸਾਨੂੰ ਸ਼ਿਫਾ ਦੇ ਰਹੇ ਆ। ਅੱਜ ਤੁਸੀਂ ਬਹੁਤ ਸਾਰੇ ਰੋਗੀਆਂ ਨੂੰ ਸ਼ਿਫਾ ਦੇ ਰਹੇ ਆ। ਭਾਵੇਂ ਡਾਕਟਰਸ ਨੇ ਉਹਨਾਂ ਦੇ ਲਈ ਕਹਿ ਦਿੱਤਾ ਆ ਕਿ ਇਹਨਾਂ ਦੀਆਂ ਬਿਮਾਰੀਆਂ ਲਾ ਇਲਾਜ ਆ, ਪਰ ਮੇਰੇ ਪਿਆਰੇ ਪ੍ਰਭੂ ਤੁਹਾਡੇ ਅੱਗੇ ਕਿਸੇ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹਦਾ ਇਲਾਜ ਨਾ ਹੋਵੇ। ਮੇਰੇ ਪਿਤਾ ਪਰਮੇਸ਼ਵਰ, ਜੋ ਮਨੁੱਖਾਂ ਤੋਂ ਅਣ ਹੋਣਾ ਆ ਉਹ ਤੁਸੀਂ ਕਰ ਸਕਦੇ ਆ ਮੇਰੇ ਪਿਆਰੇ ਪ੍ਰਭੂ ਜੀ। ਅੱਜ ਉਹ ਲਾ ਇਲਾਜ ਬਿਮਾਰੀਆਂ ਜਿਹੜੀਆਂ ਮਨੁੱਖਾਂ ਦੇ ਲਈ ਆ, ਮੇਰੇ ਪਿਆਰੇ ਪ੍ਰਭੂ ਉਹਨਾਂ ਦਾ ਇਲਾਜ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਉਹਨਾਂ ਬਿਮਾਰਾਂ ਨੂੰ ਛੂ ਕੇ ਚੰਗਿਆਂ ਕਰ ਦਿਓ। ਅੱਜ ਕੈਂਸਰ ਦੇ ਰੋਗੀ ਸ਼ਿਫਾ ਪਾ ਲੈਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅੱਜ ਟੀਬੀ ਦੇ ਰੋਗੀ ਚੰਗੇ ਹੋ ਜਾਣ, ਸ਼ਿਫਾ ਪਾ ਲੈਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਿਨ੍ਹਾਂ ਦੇ ਲੰਗਸ ਦੀ ਪ੍ਰੋਬਲਮ ਆ, ਅੱਜ ਉਹ ਹੀਲ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਜਿਨ੍ਹਾਂ ਦੀਆਂ ਕਿਡਨੀਜ਼ ਖਰਾਬ ਹੋ ਚੁੱਕੀਆਂ ਪ੍ਰਭੂ ਯਿਸੂ ਜੀ ਦੇ ਨਾਮ 'ਚ ਉਹਨਾਂ ਦੀਆਂ ਕਿਡਨੀਜ਼ ਨਿਊ ਹੋ ਜਾਣ। ਮੇਰੇ ਪਿਆਰੇ ਪ੍ਰਭੂ, ਜਿਹੜੇ ਕਿਡਨੀਜ਼ ਦੀ ਰਿਪਲੇਸਮੈਂਟ ਦੇ ਲਈ ਵੇਟਿੰਗ ਲਿਸਟ ਦੇ ਵਿੱਚ ਆ, ਸੱਚੀ ਉਹਨਾਂ ਦਾ ਹੁਣ ਨਾਮ ਬੋਲਦਾ ਆ, ਤੇ ਮੇਰੇ ਪਿਆਰੇ ਪ੍ਰਭੂ ਤੁਸੀਂ ਉਹਨਾਂ ਦੀਆਂ ਕਿਡਨੀਆਂ ਨੂੰ ਨਵਿਆਂ ਕਰ ਦਿੰਦੇ। ਮੇਰੇ ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਆ। ਮੇਰੇ ਪ੍ਰਭੂ ਜਿਨ੍ਹਾਂ ਨੇ ਤੁਹਾਡੇ ਉੱਤੇ ਆਸ ਰੱਖੀ ਆ ਉਹ ਸ਼ਰਮਿੰਦੇ ਨਹੀਂ ਹੁੰਦੇ ਮੇਰੇ ਪ੍ਰਭੂ। ਔਰ ਵਚਨ ਦੇ ਵਿੱਚ ਲਿਖਿਆ ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ। ਮੇਰੇ ਪਿਆਰੇ ਪ੍ਰਭੂ ਅਸੀਂ ਤਾਂ ਨਿਹਚਾ ਹੀ ਅਣਡਿੱਠ ਵਸਤਾਂ ਤੇ ਕਰਦੇ ਆ, ਕਿਉਂਕਿ ਅਸੀਂ ਜਾਣਦੇ ਆ ਸਾਡਾ ਪਰਮੇਸ਼ਵਰ ਸਾਡੇ ਲਈ ਸਭ ਕੁਝ ਕਰਨ ਦੇ ਲਈ ਸਾਮਰਥੀ ਆ। ਅਸੀਂ ਜਾਣਦੇ ਆ ਸਾਡੇ ਪਰਮੇਸ਼ਵਰ ਨੇ ਇੰਨਾ ਪ੍ਰੇਮ ਕੀਤਾ ਕਿ ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਲਈ ਬਖਸ਼ ਦਿੱਤਾ, ਔਰ ਉਹ ਹੋਰ ਸਾਡੇ ਲਈ ਕਿਉਂ ਨਾ ਕੁਝ ਕਰੇਗਾ। ਅਸੀਂ ਜਾਣਦੇ ਹਾਂ ਸਾਡਾ ਪਿਤਾ ਆਤਮਿਕ ਆ, ਅਸੀਂ ਜਾਣਦੇ ਹਾਂ ਸਾਡਾ ਪਿਤਾ ਸਵਰਗੀ ਆ। ਔਰ ਪ੍ਰਭੂ ਤੁਸੀਂ ਤਾਂ ਵਾਅਦਾ ਕੀਤਾ, ਨਾ ਡਰ ਨਾ ਘਾਬਰ, ਮੈਂ ਤੇਰੇ ਅੰਗ ਸੰਗ ਆ।
ਮੈਂ ਤੈਨੂੰ ਚੰਗਿਆਂ ਕਰਾਂਗਾ। ਮੇਰੇ ਪਿਆਰੇ ਪ੍ਰਭੂ, ਸੱਚਮੁੱਚ ਤੁਸੀਂ ਸ਼ਿਫਾ ਦੇਣ ਵਾਲੇ ਪਰਮੇਸ਼ਵਰ ਆ, ਤੁਸੀਂ ਆਪਣੀ ਕੌਮ ਨੂੰ, ਆਪਣੀ ਪਰਜਾ ਨੂੰ ਚੰਗਿਆਂ ਕਰਨ ਵਾਲੇ ਪਰਮੇਸ਼ਵਰ ਆ ਮੇਰੇ ਪਿਆਰੇ ਪ੍ਰਭੂ ਜੀ। ਉਹ ਮੇਰੇ ਪਿਆਰੇ ਪ੍ਰਭੂ, ਮੈਂ ਯਕੀਨ ਕਰਦੀ ਹਾਂ ਅੱਜ ਇਸ ਵੇਲੇ ਮੇਰੇ ਪ੍ਰਭੂ ਜਿਹੜੇ ਭੈਣ ਭਰਾ ਤੁਹਾਡੀ ਹਜ਼ੂਰੀ ਦੇ ਵਿੱਚ ਪੁਕਾਰ ਰਹੇ ਆ ਪ੍ਰਭੂ, ਤੁਸੀਂ ਉਹਨਾਂ ਨੂੰ ਸ਼ਿਫਾ ਦੇ ਰਹੇ ਆ ਮੇਰੇ ਪ੍ਰਭੂ ਜੀ, ਤੁਸੀਂ ਉਹਨਾਂ ਨੂੰ ਆਜ਼ਾਦੀ ਦੇ ਰਹੇ ਆ ਮੇਰੇ ਪ੍ਰਭੂ। ਮੈਂ ਤੁਹਾਡਾ ਧੰਨਵਾਦ ਕਰਦੀ ਮੇਰੇ ਪ੍ਰਭੂ ਜੀ। ਜਿਨ੍ਹਾਂ ਦੀਆਂ ਅੱਖਾਂ ਦੀਆਂ ਸਮੱਸਿਆਵਾਂ ਆ ਪ੍ਰਭੂ ਯਿਸੂ ਜੀ, ਤੁਸੀਂ ਤਾਂ ਅੰਨਿਆਂ ਦੀਆਂ ਅੱਖਾਂ ਨੂੰ ਖੋਲ ਦਿੰਦੇ ਆ। ਬਹੁਤ ਸਾਰੇ ਅੰਨਿਆਂ ਨੂੰ ਤੁਸੀਂ ਦੇਖਣ ਲਾ ਦਿੱਤਾ, ਸਗੋਂ ਤੁਸੀਂ ਤਾਂ ਆਤਮਾ ਦੇ ਅੰਨਿਆਂ ਨੂੰ ਵੀ ਚੰਗਿਆਂ ਕਰ ਦਿੰਦੇ ਆ, ਸੁਜਾਖਾ ਕਰ ਦਿੰਦੇ ਆ। ਪ੍ਰਭੂ ਮੈਂ ਪ੍ਰਾਰਥਨਾ ਕਰਦੀ ਹਾਂ ਜਿਨ੍ਹਾਂ ਦੀਆਂ ਅੱਖਾਂ ਦੀ ਪ੍ਰੋਬਲਮ ਆ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਮੋਤੀਆ ਬਿੰਦ ਆ ਮੇਰੇ ਪਿਆਰੇ ਪ੍ਰਭੂ, ਚਾਹੇ ਅੱਖਾਂ ਦੇ ਵਿੱਚ ਕੋਈ ਇਨਫੈਕਸ਼ਨ ਆ, ਕੋਈ ਵੀ ਪ੍ਰੋਬਲਮ ਆ, ਤੁਹਾਡੇ ਤੋਂ ਲੁਕੀ ਹੋਈ ਨਹੀਂ ਆ। ਔਰ ਤੁਹਾਡੇ ਨਾਲੋਂ ਚੰਗਾ ਡਾਕਟਰ ਇਸ ਸੰਸਾਰ ਦੇ ਵਿੱਚ, ਇਸ ਯੂਨੀਵਰਸ ਦੇ ਵਿੱਚ ਕੋਈ ਨਹੀਂ ਆ। ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੇ ਪ੍ਰਭੂ ਮਿਰਕਲ ਹੋ ਜਾਏ। ਮੈਂ ਮਿਰਕਲ ਨੂੰ ਡਿਕਲੇਅਰ ਕਰਦੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਕਿ ਅੱਜ ਵਿਸ਼ਵਾਸ ਕਰਨ ਵਾਲਿਆਂ ਦੀਆਂ ਅੱਖਾਂ ਖੁੱਲ੍ਹਦੀਆਂ ਆ, ਅੱਜ ਅੱਖਾਂ ਦੀ ਹੀਲਿੰਗ ਹੁੰਦੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ। ਬਹੁਤ ਸਾਰੇ ਜਿਨ੍ਹਾਂ ਦੀ ਨਿਗਾਹ ਕਮਜ਼ੋਰ ਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹਨਾਂ ਦੀ ਨਿਗਾਹ ਵਾਪਸ ਆ ਜਾਏ। ਜਿਨ੍ਹਾਂ ਦੀਆਂ ਅੱਖਾਂ ਦੀ ਸਮੱਸਿਆ ਪ੍ਰਭੂ ਜੀ, ਅਸੀਂ ਤੁਹਾਡੇ ਅੱਗੇ ਪੁਕਾਰਦੇ ਪ੍ਰਭੂ, ਤੁਸੀਂ ਉਹਨਾਂ ਨੂੰ ਅੱਖਾਂ ਦੀ ਰੋਗਾਂ ਤੋਂ ਸ਼ਿਫਾ ਦੇ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਚਾਹੇ ਕੋਈ ਭੈਂਗਾ ਆ ਮੇਰੇ ਪ੍ਰਭੂ, ਚਾਹੇ ਕੋਈ ਅੰਨਾ ਆ, ਕਿਸੇ ਦੀ ਨਿਗਾਹ ਘੱਟ ਆ, ਜਾਂ ਮੇਰੇ ਪ੍ਰਭੂ ਕਿਸੇ ਦੀ ਸਰਜਰੀ ਜਿਹੜੀ ਆ ਉਹ ਸਕਸੈਸਫੁਲ ਨਹੀਂ ਹੋਈ, ਮੈਂ ਪ੍ਰਾਰਥਨਾ ਕਰਦੀ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਸਭ ਕੁਝ ਠੀਕ ਕਰਨ ਵਾਲੇ ਪਰਮੇਸ਼ਵਰ ਆ। ਪ੍ਰਭੂ ਇੱਕ ਵਾਰੀ ਆਪਣੇ ਆਤਮਾ ਦੇ ਵਸੀਲੇ ਦੇ ਨਾਲ ਇਹਨਾਂ ਦੀਆਂ ਅੱਖਾਂ ਨੂੰ ਛੂ ਕੇ ਚੰਗਿਆਂ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਜਿਨ੍ਹਾਂ ਦੇ ਥਰੋਟ ਦੀ ਪ੍ਰੋਬਲਮ ਆ ਮੇਰੇ ਪ੍ਰਭੂ, ਜਿਨ੍ਹਾਂ ਨੂੰ ਥਾਇਰੋਇਡ ਦੀ ਪ੍ਰੋਬਲਮ ਆ ਮੇਰੇ ਪ੍ਰਭੂ ਜੀ, ਜਿਨ੍ਹਾਂ ਦੇ ਕੰਨਾਂ ਦੇ ਵਿੱਚ ਪ੍ਰੋਬਲਮ ਆ ਮੇਰੇ ਪ੍ਰਭੂ, ਜਿਨ੍ਹਾਂ ਨੂੰ ਸੁਣਨ ਦੀ ਪ੍ਰੋਬਲਮ ਆ ਮੇਰੇ ਪ੍ਰਭੂ ਜੀ, ਅੱਜ ਮੇਰੇ ਪ੍ਰਭੂ ਤੁਸੀਂ ਚਿੰਨ੍ਹ ਤੇ ਚਮਤਕਾਰ ਕਰਨ ਵਾਲੇ ਪਰਮੇਸ਼ਵਰ ਜੀ, ਇਸ ਧਰਤੀ ਨੂੰ ਆਪਣੇ ਸ਼ਬਦ ਦੇ ਨਾਲ ਸਿਰਜ ਦੇਣ ਵਾਲੇ ਪਰਮੇਸ਼ਵਰ ਜੀ, ਕਿਰਪਾ ਕਰ ਦਿਓ ਆਪਣੇ ਧੀਆਂ ਪੁੱਤਰਾਂ ਦੇ ਉੱਤੇ ਮੇਰੇ ਪ੍ਰਭੂ। ਉਹਨਾਂ ਦੇ ਅੱਖ, ਨੱਕ, ਕੰਨ, ਗਲੇ ਦੀਆਂ ਹਰ ਪ੍ਰਕਾਰ ਦੀਆਂ ਸਮੱਸਿਆਵਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਜਾਂਦੀਆਂ ਰਹਿਣ। ਹਰ ਬਿਮਾਰੀ ਅੱਜ ਉਹਨਾਂ ਦੇ ਜਿਸਮ ਨੂੰ ਛੱਡ ਕੇ ਚਲੀ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਪਰਮੇਸ਼ਵਰ ਦੀ ਦਾਸੀ ਹੋਣ ਦੇ ਨਾਤੇ, ਇੱਕ ਵਿਸ਼ਵਾਸੀ ਹੋਣ ਦੇ ਨਾਤੇ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਉੱਤੇ ਈਮਾਨ ਰੱਖ ਕੇ, ਪ੍ਰਭੂ ਯਿਸੂ ਮਸੀਹ ਜੀ ਦੇ ਬਲੀਦਾਨ ਦੇ ਉੱਤੇ ਈਮਾਨ ਰੱਖ ਕੇ ਔਰ ਆਪਣਾ ਸਾਰਾ ਹੀ ਭਰੋਸਾ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਉੱਤੇ ਰੱਖ ਕੇ ਅੱਜ ਜਿਹੜੇ ਇਸ ਦੁਆ ਨੂੰ ਸੁਣ ਰਹੇ, ਮੈਂ ਉਹਨਾਂ ਦੀ ਹੀਲਿੰਗ ਨੂੰ ਡਿਕਲੇਅਰ ਕਰਦੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ।
ਹੋ ਜਾਓ, ਚੰਗੇ ਹੋ ਜਾਓ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਸਗੋਂ ਤੁਸੀਂ ਚੰਗੇ ਹੋ ਚੁੱਕੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਿਹੜੇ ਲੰਗਾ ਕੇ ਤੁਰਦੇ ਆ ਮੇਰੇ ਪ੍ਰਭੂ, ਅੱਜ ਤੁਹਾਡਾ ਸਾਮਰਥ ਉਹਨਾਂ ਦੇ ਲੰਗੜੇਪਨ ਨੂੰ ਦੂਰ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਸਗੋਂ ਆਤਮਾ ਦਾ ਲੰਗੜਾਪਨ ਵੀ ਦੂਰ ਹੋ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਿਨ੍ਹਾਂ ਦੇ ਪੇਟ ਦੇ ਵਿੱਚ ਅਲਸਰ ਆ, ਜਿਨ੍ਹਾਂ ਦੇ ਪੇਟ ਦੇ ਵਿੱਚ ਕੈਂਸਰ ਆ, ਬਾਡੀ ਦੇ ਕਿਸੇ ਵੀ ਪਾਰਟ ਦੇ ਵਿੱਚ ਅਲਸਰਸ ਆ, ਕਿਸੇ ਵੀ ਬਾਡੀ ਪਾਰਟਸ ਦੇ ਵਿੱਚ ਵੂੰਡਸ ਆ, ਜ਼ਖਮ ਬਣੇ ਹੋਏ, ਅੱਜ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹਨਾਂ ਦੀ ਹੀਲਿੰਗ ਨੂੰ ਡਿਕਲੇਅਰ ਕਰਦੀ ਹਾਂ। ਉਹਨਾਂ ਦੇ ਜ਼ਖਮ ਸੁੱਕਦੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਉਹਨਾਂ ਦੇ ਅਲਸਰ ਸੁੱਕ ਜਾਂਦੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਉਹਨਾਂ ਦੀ ਕੈਂਸਰ ਨੂੰ ਮੈਂ ਕਮਾਂਡ ਕਰਦੀ ਹਾਂ, ਉਹ ਕੈਂਸਰ ਇਹਨਾਂ ਦੀ ਬਾਡੀ ਨੂੰ ਛੱਡ ਕੇ ਚਲੀ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਨਿਹਚਾ ਰੱਖਣ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ। ਵਚਨ 'ਚ ਲਿਖਿਆ, ਜੇ ਤੂੰ ਰਾਈ ਦੇ ਦਾਣੇ ਸਮਾਨ ਨਿਹਚਾ ਕਰੇ ਤੇ ਪਹਾੜਾਂ ਨੂੰ ਕਹੇ ਕਿ ਉਖੜ ਜਾਣ ਤੇ ਉਖੜਨਗੇ ਤੇ ਸਮੁੰਦਰ 'ਚ ਜਾ ਪੈਣਗੇ। ਮੈਂ ਪਹਾੜ ਜਿੱਡੀ ਨਿਹਚਾ ਕਰਦੀ ਹਾਂ ਪਰਮੇਸ਼ਵਰ ਦੇ ਵਚਨ ਦੇ ਉੱਤੇ, ਪਰਮੇਸ਼ਵਰ ਦੇ ਪ੍ਰੋਮਿਸ ਦੇ ਉੱਤੇ। ਔਰ ਮੈਂ ਯਕੀਨ ਕਰਦੀ ਹਾਂ ਕਿ ਨਿਹਚਾ ਕਰਨ ਵਾਲਿਆਂ ਦੇ ਲਈ ਜੇ ਪਰਮੇਸ਼ਵਰ ਦੇ ਵਚਨ 'ਚ ਲਿਖਿਆ ਹੈ ਤੇ ਸਭ ਕੁਝ ਹੋ ਸਕਦਾ ਆ। ਅੱਜ ਮੈਂ ਉਸੇ ਹੀ ਨਿਹਚਾ ਦੇ ਨਾਲ ਜਿਹੜੀ ਪਰਮੇਸ਼ਵਰ ਦੇ ਵੱਲੋਂ ਮੇਰੇ ਅੰਦਰ ਪਾਈ ਗਈ ਆ, ਉਹ ਈਮਾਨ ਜਿਹੜਾ ਯਿਸੂ ਨਾਮ ਦੇ ਉੱਤੇ ਆ, ਉਹ ਈਮਾਨ ਜਿਹੜਾ ਮੇਰੇ ਪਰਮੇਸ਼ਵਰ ਦੇ ਬਲ ਦੇ ਉੱਤੇ ਆ, ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਬਲ ਦੇ ਉੱਤੇ ਆ, ਮੈਂ ਪ੍ਰਾਰਥਨਾ ਕਰਦੀ ਹਾਂ ਔਰ ਮੈਂ ਹੁਕਮ ਕਰਦੀ ਉਹਨਾਂ ਪਹਾੜਾਂ ਨੂੰ ਜਿਹੜੇ ਬਿਮਾਰੀਆਂ ਦੇ ਪਹਾੜ ਆ, ਉਖੜ ਜਾਓ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਿਹੜੇ ਵੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਬਿਮਾਰੀਆਂ ਦੇ ਪਹਾੜ ਉਖੜ ਜਾਓ, ਹਰ ਗੁਨਾਹਗਾਰੀ ਦਾ ਪਹਾੜ ਉਖੜ ਜਾਏ, ਹਰ ਲਾਚਾਰੀ ਦਾ ਪਹਾੜ ਉਖੜ ਜਾਏ, ਹਰੇਕ ਕਰਜ਼ੇ ਦਾ ਪਹਾੜ ਉਖੜ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਉਖੜੋ, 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 ਬਿਮਾਰੀ ਦੇ ਪਹਾੜੋ ਉਖੜੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਖੜੋ ਤੇ ਉਸ ਸਮੁੰਦਰ 'ਚ ਜਾ ਪਾਓ ਜਿਹਦੇ ਵਿੱਚ ਪੈਣ ਦਾ ਤੁਹਾਨੂੰ ਪ੍ਰਭੂ ਯਿਸੂ ਜੀ ਨੇ ਹੁਕਮ ਦਿੱਤਾ। ਔਰ ਮੈਂ ਹੀਲਿੰਗ ਨੂੰ ਡਿਕਲੇਅਰ ਕਰਦੀ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ। ਮੇਰੇ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਜਿਨ੍ਹਾਂ ਦੀਆਂ ਹੱਡੀਆਂ ਵਿੰਗੀਆਂ ਟੇਢੀਆਂ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹਨਾਂ ਦੀਆਂ ਹੱਡੀਆਂ ਸਿੱਧੀਆਂ ਹੋ ਜਾਣ ਮੇਰੇ ਪ੍ਰਭੂ ਜੀ। ਪ੍ਰਭੂ, ਵੀਲ ਚੇਅਰਸ ਤੇ ਬੈਠਿਆਂ ਹੋਇਆਂ ਨੂੰ ਵੀ ਮੇਰੇ ਪ੍ਰਭੂ ਜੀ ਤੁਸੀਂ ਉੱਠਣ ਦਾ ਸਾਮਰਥ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਉਹ ਬਿਮਾਰੀਆਂ ਜਿਨ੍ਹਾਂ ਦੇ ਮੈਂ ਨਾਮ ਵੀ ਨਹੀਂ ਜਾਣਦੀ ਮੇਰੇ ਪਿਤਾ ਪਰਮੇਸ਼ਵਰ ਜੀ, ਪਰ ਤੁਹਾਡੇ ਤੋਂ ਛੁਪੀਆਂ ਹੋਈਆਂ ਨਹੀਂ, ਅੱਜ ਉਹਨਾਂ ਬਿਮਾਰੀਆਂ ਦੀ ਸ਼ਿਫਾ ਆ ਜਾਏ ਮੇਰੇ ਪ੍ਰਭੂ। ਜਿਹੜੀਆਂ ਗੁਪਤ ਬਿਮਾਰੀਆਂ ਆ, ਜਿਨ੍ਹਾਂ ਦਾ ਜ਼ਿਕਰ ਕਰਨ ਦੇ ਲੱਗਿਆਂ ਵੀ ਭੈਣਾਂ ਤੇ ਭਰਾਵਾਂ ਨੂੰ ਸੰਗ ਤੇ ਸ਼ਰਮ ਆਉਂਦੀ ਆ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਬਿਮਾਰੀਆਂ ਤੁਹਾਡੇ ਤੋਂ ਛੁਪੀਆਂ ਨਹੀਂ ਆ। ਅੱਜ ਮੈਂ ਉਹਨਾਂ ਦੀਆਂ ਬਿਮਾਰੀਆਂ ਦੇ ਲਈ ਵੀ ਪ੍ਰਾਰਥਨਾ ਕਰਦੀ ਹਾਂ ਮੇਰੇ ਪ੍ਰਭੂ ਜੀ, ਉਹ ਹਰ ਪ੍ਰਕਾਰ ਦੀਆਂ ਗੁਪਤ ਬਿਮਾਰੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਇਹਨਾਂ ਦੇ ਜਿਸਮਾਂ ਨੂੰ ਛੱਡ ਕੇ ਚਲੀਆਂ ਜਾਣ।
ਹਰ ਬਵਾਸੀਰ, ਚਾਹੇ ਉਹ ਜਿੰਨੀ ਮਰਜ਼ੀ ਪੁਰਾਣੀ ਆ, ਚਾਹੇ ਉਹ ਮੋਕਿਆਂ ਵਾਲੀ ਆ ਜਾਂ ਸਾਦਾ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਖਤਮ ਹੋ ਜਾਏ। ਮੇਰੇ ਪ੍ਰਭੂ, ਸਾਡੇ ਜਿਸਮ ਦੀ ਸਿਰਜਣਾ ਤੁਸੀਂ ਕੀਤੀ ਆ, ਸਾਡਾ ਕੋਈ ਵੀ ਜਿਸਮਾਨੀ ਅੰਗ ਤੁਹਾਡੇ ਤੋਂ ਛੁਪਿਆ ਹੋਇਆ ਨਹੀਂ ਆ। ਤੁਸੀਂ ਤਾਂ ਮਨਾਂ ਦੀਆਂ ਗੱਲਾਂ ਨੂੰ ਜਾਣਨ ਵਾਲੇ ਪਰਮੇਸ਼ਵਰ ਆ ਮੇਰੇ ਪ੍ਰਭੂ। ਤੁਹਾਡੇ ਅੱਗੇ ਤਾਂ ਹਨੇਰਾ ਵੀ ਦੁਪਹਿਰ ਦੀ ਨਿਆਈਂ ਚਮਕ ਉੱਠਦਾ ਆ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਜਿਨ੍ਹਾਂ ਦੇ ਹਾਰਟ ਦੀ ਪ੍ਰੋਬਲਮ ਆ, ਦਿਲ ਦੀਆਂ ਬਿਮਾਰੀਆਂ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹਨਾਂ ਨੂੰ ਹੀਲਿੰਗ ਮਿਲੇ ਮੇਰੇ ਪਿਤਾ ਪਰਮੇਸ਼ਵਰ ਜੀ। ਡਾਇਬਟੀਜ਼ ਦੇ ਰੋਗੀ ਅੱਜ ਸ਼ਿਫਾ ਪਾਉਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪ੍ਰਭੂ। ਜਿਨ੍ਹਾਂ ਦੇ ਜਿਸਮ ਦੇ ਅੰਦਰ ਟਿਊਮਰ ਆ, ਜਿਨ੍ਹਾਂ ਦੇ ਜਿਸਮ ਦੇ ਅੰਦਰ ਪੱਥਰੀਆਂ ਆ, ਹਰਨੀਆਂ ਆ, ਗਦੂਦਾਂ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਅੱਜ ਉਹਨਾਂ ਦੀ ਹੀਲਿੰਗ ਨੂੰ ਡਿਕਲੇਅਰ ਕਰਦੇ ਆ। ਔਰ ਜਿੰਨੇ ਵਿਸ਼ਵਾਸ ਕਰਨ ਸੱਚਮੁੱਚ ਮੇਰੇ ਪ੍ਰਭੂ ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਫਜ਼ਲ ਦੇ ਨਾਲ ਮੇਰੇ ਪ੍ਰਭੂ ਜੀ, ਉਹ ਵੱਡੀਆਂ ਟੈਸਟੀਮਨੀਜ਼ ਦੇ ਨਾਲ ਖੜੇ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਸ਼ਿਫਾ ਦੇਣ ਵਾਲੇ ਯਹੋਵਾ ਰਾਫਾ ਪਰਮੇਸ਼ਵਰ ਮੇਰੇ ਪ੍ਰਭੂ, ਮੈਂ ਯਕੀਨ ਕਰਦੀ ਅੱਜ ਬਹੁਤ ਸਾਰੇ ਭੈਣ ਭਰਾਵਾਂ ਨੇ ਸ਼ਿਫਾ ਪਾਈ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਜੋ ਵੀ ਇਹਨਾਂ ਦੇ ਜਿਸਮ ਦੇ ਅੰਦਰ ਕਮੀ ਹੈ ਮੇਰੇ ਪ੍ਰਭੂ, ਜਿਨ੍ਹਾਂ ਦੇ ਜਿਸਮ ਦੇ ਅੰਦਰ ਲਹੂ ਦੀ ਕਮੀ ਹੈ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹਨਾਂ ਦਾ ਖੂਨ ਪੂਰਾ ਹੋ ਜਾਏ। ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਸੀਲੇ ਦੇ ਨਾਲ, ਪ੍ਰਭੂ ਯਿਸੂ ਮਸੀਹ ਜੀ ਦੇ ਮਾਰ ਖਾਣ ਦੇ ਵਸੀਲੇ ਦੇ ਨਾਲ ਅੱਜ ਰੋਗੀ ਸ਼ਿਫਾ ਪਾਉਣ। ਐ ਮੇਰੇ ਖੁਦਾਵੰਦ ਖੁਦਾ, ਤੁਸੀਂ ਕੋਹੜੀਆਂ ਨੂੰ ਸ਼ੁੱਧ ਕਰਨ ਵਾਲੇ ਪਰਮੇਸ਼ਵਰ, ਤੁਸੀਂ ਲੰਗੜਿਆਂ ਨੂੰ ਤੁਰਦਾ ਕਰਨ ਵਾਲੇ ਪਰਮੇਸ਼ਵਰ, ਕੁੱਬਿਆਂ ਨੂੰ ਸਿੱਧਾ ਕਰਨ ਵਾਲੇ ਪਰਮੇਸ਼ਵਰ, ਬਾਰਾਂ ਸਾਲਾਂ ਦੀ ਰੋਗਣ ਨੂੰ ਚੰਗਾ ਕਰਨ ਵਾਲੇ ਪਰਮੇਸ਼ਵਰ, ਮੇਰੇ ਪਿਆਰੇ ਪ੍ਰਭੂ ਸਾਡੇ ਰੂਹ ਦੇ ਪਰਮੇਸ਼ਵਰ ਹੋ ਤੁਸੀਂ ਮੇਰੇ ਪਿਤਾ ਪਰਮੇਸ਼ਵਰ ਜੀ। ਜਿੰਨੇ ਵੀ ਭੈਣ ਭਰਾ ਆਪਣੀ ਬਿਮਾਰੀ ਤੋਂ ਆਜ਼ਾਦੀ ਦੇ ਲਈ ਪ੍ਰਾਰਥਨਾ ਕਰ ਰਹੇ ਆ, ਆਪਣੇ ਪਤੀ ਦੀ ਆਜ਼ਾਦੀ ਦੇ ਲਈ ਪ੍ਰਾਰਥਨਾ ਕਰ ਰਹੇ, ਆਪਣੀ ਪਤਨੀ ਦੀ ਚੰਗਿਆਈ ਦੇ ਲਈ ਪ੍ਰਾਰਥਨਾ ਕਰ ਰਹੇ, ਆਪਣੇ ਮਾਤਾ ਪਿਤਾ ਜਾਂ ਭੈਣਾਂ ਭਰਾਵਾਂ ਰਿਸ਼ਤੇਦਾਰਾਂ ਦੀ ਚੰਗਿਆਈ ਦੇ ਲਈ ਪ੍ਰਾਰਥਨਾ ਕਰ ਰਹੇ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਮੇਰੇ ਪ੍ਰਭੂ, ਜਿੱਦਾਂ ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਜਿੱਦਾਂ ਦੀ ਤੁਹਾਡੀ ਨੇਚਾ ਉਦਾਂ ਹੀ ਤੁਹਾਡੇ ਨਾਲ ਹੋਵੇ, ਤਾਂ ਮੇਰੇ ਪਿਆਰੇ ਪ੍ਰਭੂ ਜੀ ਅੱਜ ਇਹਨਾਂ ਦੀ ਨੇਚਾ ਦੇ ਅਨੁਸਾਰ ਮੇਰੇ ਪ੍ਰਭੂ ਜੀ ਇਹਨਾਂ ਦੇ ਭੈਣ ਭਰਾ ਤੇ ਚੰਗੇ ਹੋਣ ਮੇਰੇ ਪ੍ਰਭੂ, ਇਹਨਾਂ ਦਾ ਪਰਿਵਾਰ ਸ਼ਿਫਾ ਪਾਏ ਮੇਰੇ ਪ੍ਰਭੂ। ਜਿਨ੍ਹਾਂ ਦੇ ਬੱਚੇ ਡਿਸੇਬਲ ਆ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਉਹਨਾਂ ਨੂੰ ਚੰਗਿਆਂ ਕਰਨ ਦੀ ਤਾਕਤ ਰੱਖਦੇ ਆ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਕਰ ਸਕਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਤੁਸੀਂ ਹੀ ਕਰ ਸਕਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਈਮਾਨ ਰੱਖਣ ਵਾਲੇ ਤਾਂ ਕਦੀ ਸ਼ਰਮਿੰਦੇ ਨਹੀਂ ਹੁੰਦੇ। ਤੇ ਮੇਰੇ ਪ੍ਰਭੂ ਜੀ ਅਸੀਂ ਇਨਸਾਨਾਂ ਦੇ ਉੱਤੇ ਈਮਾਨ ਨਹੀਂ ਰੱਖਿਆ ਮੇਰੇ ਪ੍ਰਭੂ, ਤੁਸੀਂ ਦਿਲਾਂ ਗੁਰਦਿਆਂ ਨੂੰ ਜਾਣਨ ਵਾਲੇ ਪਰਮੇਸ਼ਵਰ ਆ ਮੇਰੇ ਪ੍ਰਭੂ, ਸਾਡਾ ਈਮਾਨ ਤੁਹਾਡੇ ਉੱਤੇ ਆ। ਔਰ ਜਿੱਦਾਂ ਇਕਾਨਵੇਂ ਜ਼ਬੂਰ ਦੇ ਵਿੱਚ ਲਿਖਿਆ ਕਿ ਹਜ਼ਾਰ ਤੇਰੇ ਮੁੱਢ ਤੇ ਦਸ ਹਜ਼ਾਰ ਤੇਰੇ ਸੱਜੇ ਹੱਥ ਡਿੱਗਣਗੇ, ਪਰ ਕੋਈ ਵਬਾ ਬਿਮਾਰੀ ਜਿਹੜੀ ਆ ਉਹ ਤੇਰੇ ਡੇਰੇ ਦੇ ਨੇੜੇ ਨਹੀਂ ਆਊਗੀ। ਆ ਮੇਰੇ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਆ ਔਰ ਸ਼ੁਕਰ ਕਰਦੀ ਤੁਹਾਡੇ ਇਸ ਪ੍ਰੋਮਿਸ ਦੇ ਲਈ, ਇਸ ਵਾਅਦੇ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਪ੍ਰਾਰਥਨਾ ਕਰਦੀ ਮੇਰੇ ਪ੍ਰਭੂ ਐਨ ਇਦਾਂ ਹੀ ਹੋਵੇ ਜਿੱਦਾਂ ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਕੋਈ ਵੀ ਬਿਮਾਰੀ, ਕੋਈ ਕਮਜ਼ੋਰੀ, ਕੋਈ ਪਰੇਸ਼ਾਨੀ, ਕੋਈ ਉਜਾੜਨ ਵਾਲੀ ਚੀਜ਼, ਚਾਹੇ ਉਹ ਦੁਪਹਿਰ ਨੂੰ ਉਜਾੜਦੀ, ਚਾਹੇ ਉਹ ਰਾਤ ਨੂੰ ਉਜਾੜਦੀ ਆ, ਕੋਈ ਵੀ ਉਜਾੜਨ ਵਾਲੀ ਸ਼ਕਤੀ ਸਾਡੇ ਘਰਾਂ ਦੇ ਨੇੜੇ ਨਾ ਆਵੇ, ਸਾਡੇ ਪਰਿਵਾਰਾਂ ਦੇ ਨੇੜੇ ਨਾ ਆ ਸਕੇ। ਮੇਰੇ ਪ੍ਰਭੂ ਤੁਸੀਂ ਵਚਨ ਦੇ ਵਿੱਚ ਸਾਡੇ ਨਾਲ ਪ੍ਰੋਮਿਸ ਕੀਤੀ ਵਿਵਸਥਾ ਸਾਰ ਦੀ ਕਿਤਾਬ ਦੇ ਵਿੱਚ ਕਿ ਜਿਹੜੇ ਮੇਰੇ ਪਿੱਛੇ ਚੱਲਣਗੇ ਉਹਨਾਂ ਦੇ ਉੱਤੇ ਮੈਂ ਮਿਸਰ ਮਿਸਰੀਆਂ ਵਾਲੀਆਂ ਕੋਈ ਬਿਮਾਰੀਆਂ ਨਹੀਂ ਪਾਊਂਗਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਜ਼ਰੂਰ ਮੇਰੇ ਪ੍ਰਭੂ ਜੀ ਇਨਸਾਨਾਂ ਦੀਆਂ ਹੀ ਕਮੀਆਂ ਦਾ ਕਰਕੇ ਮੇਰੇ ਪ੍ਰਭੂ ਜੀ ਉਹਨਾਂ ਦੇ ਜਿਸਮਾਂ ਦੇ ਅੰਦਰ ਬਿਮਾਰੀਆਂ ਵਸੀਆਂ ਹੋਈਆਂ ਆ, ਪਰ ਮੇਰੇ ਪ੍ਰਭੂ ਜਿੰਨੀ ਦੇਰ ਤੱਕ ਤੁਸੀਂ ਸ਼ੁੱਧ ਨਾ ਕਰੋ ਮੇਰੇ ਪ੍ਰਭੂ ਇਨਸਾਨ ਸੁਧਰ ਨਹੀਂ ਸਕਦੇ, ਸ਼ੁੱਧ ਨਹੀਂ ਹੋ ਸਕਦੇ, ਸਮਝ ਨਹੀਂ ਸਕਦੇ। ਮੇਰੇ ਪ੍ਰਭੂ ਤੁਹਾਡਾ ਆਤਮਾ ਤੁਹਾਡੇ ਲੋਕਾਂ ਦੇ ਉੱਤੇ ਮਿਹਰਬਾਨ ਹੋ ਜਾਏ, ਤੁਹਾਡੀ ਕਿਰਪਾ ਹੋ ਜਾਏ ਮੇਰੇ ਪ੍ਰਭੂ। ਆਪਣੇ ਲੋਕਾਂ ਨੂੰ ਪਾਪ ਤੋਂ ਆਜ਼ਾਦੀ ਬਖਸ਼ਣਾ ਮੇਰੇ ਪ੍ਰਭੂ ਜੀ, ਆਪਣੇ ਲੋਕਾਂ ਨੂੰ ਗੁਨਾਹ ਗੁਨਾਹਗਾਰੀਆਂ ਤੋਂ ਆਜ਼ਾਦੀ ਬਖਸ਼ਣਾ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਆਪਣੇ ਆਤਮਾ ਦੇ ਰਾਹੀਂ ਮੇਰੇ ਪ੍ਰਭੂ ਆਪਣੇ ਲੋਕਾਂ ਨੂੰ ਉਹ ਸਿੱਖਿਆ ਦੇਣੀ ਜਿਸ ਸਿੱਖਿਆ ਦੀ ਜ਼ਰੂਰਤ ਆ ਮੇਰੇ ਪ੍ਰਭੂ, ਤਾਂ ਜੋ ਮੇਰੇ ਪ੍ਰਭੂ ਤੁਹਾਡੇ ਲੋਕ, ਤੁਹਾਡੀ ਪਰਜਾ ਮੇਰੇ ਪ੍ਰਭੂ ਜੀ ਉਸ ਸੱਚੀ ਹੀਲਿੰਗ ਦੇ ਵਿੱਚ, ਸੱਚੀ ਸ਼ਿਫਾ ਦੇ ਵਿੱਚ, ਸੱਚੇ ਈਮਾਨ ਦੇ ਵਿੱਚ ਬਣੇ ਰਹਿਣ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਮੇਰੇ ਪ੍ਰਭੂ ਔਰ ਤੁਹਾਡੀ ਪਨਾਹ ਦੇ ਵਿੱਚ ਆਉਂਦੇ ਮੇਰੇ ਪ੍ਰਭੂ। ਤੁਸੀਂ ਸਾਡੇ ਛੁਪਣੇ ਦਾ ਸਥਾਨ ਆ ਮੇਰੇ ਪ੍ਰਭੂ ਜੀ, ਤੁਸੀਂ ਸਾਡਾ ਪੱਕਾ ਬੁਰਜ ਤੇ ਮਜ਼ਬੂਤ ਗੜ੍ਹ ਆ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਤੁਹਾਡੀ ਹਜ਼ੂਰੀ ਚ ਆਏ ਆ, ਤੁਹਾਡੀ ਪਨਾਹ ਦੇ ਵਿੱਚ ਆਏ ਆ ਮੇਰੇ ਪ੍ਰਭੂ। ਅਸੀਂ ਆਪਣੇ ਘਰਾਂ ਨੂੰ, ਆਪਣੀਆਂ ਜਾਨਾਂ ਨੂੰ ਮੇਰੇ ਪ੍ਰਭੂ, ਆਪਣੇ ਪੂਰੇ ਪਰਿਵਾਰ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਲਹੂ 'ਚ ਕਵਰ ਕਰਦੇ ਹਾਂ। ਘਰ ਨੂੰ ਤੇ ਘਰ ਵਿਚਲੀ ਹਰੇਕ ਛੋਟੀ ਵੱਡੀ ਚੀਜ਼ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ 'ਚ ਕਵਰ ਕਰਦੇ ਹਾਂ। ਘਰ ਨੂੰ ਆਉਣ ਵਾਲੇ ਸਾਰੇ ਰਾਹਾਂ ਦੇ ਉੱਤੇ ਪ੍ਰਭੂ ਯਿਸੂ ਮਸੀਹ ਜੀ ਦਾ ਪਵਿੱਤਰ ਲਹੂ ਅਪਲਾਈ ਕਰਦੇ ਹਾਂ। ਅਗਰ ਉਹ ਪੁਰਾਣੇ ਸਮਿਆਂ ਦੇ ਵਿੱਚ ਵੱਛਿਆਂ ਦਾ ਲਹੂ, ਲੇਲਿਆਂ ਦਾ ਲਹੂ, ਵਹਿੜਕਿਆਂ ਦਾ ਲਹੂ ਜਦੋਂ ਛਿੜਕ ਦਿੱਤਾ ਜਾਏ ਤੇ ਇੱਕ ਵੱਡੀ ਵੱਡੀ ਸੁਰੱਖਿਆ ਨੂੰ ਲੈ ਕੇ ਆਉਂਦਾ, ਤੇ ਮੈਂ ਯਕੀਨ ਕਰਦੀ ਹਾਂ ਵਚਨ ਦੇ ਅਨੁਸਾਰ ਕਿ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਕਿੰਨਾ ਵੱਧ ਪਵਿੱਤਰ ਹੈ ਤੇ ਕਿੰਨਾ ਵੱਧ ਸਾਮਰਥੀ ਜ਼ਿੰਦਾ ਲਹੂ ਔਰ ਕਿੰਨਾ ਵੱਧ ਸਾਡੀ ਸੁਰੱਖਿਆ ਦੇ ਲਈ ਅੱਜ ਵੀ ਹਾਜ਼ਰ ਆ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਯਕੀਨ ਕਰਦੀ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਰਾਹੀਂ ਤੁਸੀਂ ਸਾਨੂੰ ਨਰਕ ਦੀ ਭਿਆਨਕ ਅੱਗ ਤੋਂ ਬਚਾਇਆ ਆ ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਇਸ ਜਿਸਮ ਦੇ ਨਾਲ ਨਾਲ ਸਾਡੀ ਰੂਹ ਨੂੰ ਵੀ ਸ਼ਿਫਾ ਬਖਸ਼ਣੀ ਮੇਰੇ ਪ੍ਰਭੂ ਜੀ, ਸਾਨੂੰ ਰੂਹ ਨੂੰ ਲੱਗੇ ਹੋਏ ਰੋਗਾਂ ਤੋਂ ਵੀ ਸ਼ਿਫਾ ਬਖਸ਼ਣੀ ਮੇਰੇ ਪ੍ਰਭੂ ਜੀ। ਉਹ ਰੋਗ ਜਿਹੜੇ ਸਾਡੀ ਰੂਹ ਨੂੰ ਨਾਸ਼ ਕਰ ਰਹੇ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਅੱਜ ਰੂਹ ਨੂੰ ਲੱਗੇ ਹੋਏ ਸਾਰੇ ਰੋਗ ਖਤਮ ਹੋ ਜਾਣ, ਸਾਡੇ ਮਨ ਦੀ ਉਦਾਸੀ ਚਲੀ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਵੈਰੀ ਦੇ ਉਹ ਸਾਰੇ ਬੰਧਨ ਜਿਹੜੇ ਸਾਨੂੰ ਅੱਗੇ ਵਧਣ ਤੋਂ, ਧਾਰਮਿਕਤਾ ਵਿੱਚ ਅੱਗੇ ਵਧਣ ਤੋਂ, ਵਿਸ਼ਵਾਸ ਵਿੱਚ ਅੱਗੇ ਵਧਣ ਤੋਂ, ਵਚਨ ਵਿੱਚ ਅੱਗੇ ਵਧਣ ਤੋਂ ਰੋਕਦੇ ਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪ੍ਰਭੂ ਸਾਨੂੰ ਡਿਲੀਵਰ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਅਸੀਂ ਆਜ਼ਾਦ ਹੋ ਜਾਈਏ ਉਹਨਾਂ ਚੀਜ਼ਾਂ ਤੋਂ। ਐ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤੁਸੀਂ ਮੇਰੇ ਪ੍ਰਭੂ ਆਪਣੇ ਸਵਰਗਦੂਤਾਂ ਦੇ ਰਾਹੀਂ ਸਾਡੀ ਮਦਦ ਕਰਦੇ ਆ।
ਪ੍ਰਭੂ, ਅਸੀਂ ਧੰਨਵਾਦ ਕਰਦੇ ਸਾਡੀਆਂ ਗੱਡੀਆਂ ਮੋਟਰਾਂ ਦੇ ਨਾਲ ਸਾਡੇ ਅੰਗ ਸੰਗ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਸਵਰਗਦੂਤ ਰਹਿੰਦੇ ਆ, ਸਾਨੂੰ ਅੱਗਿਓਂ ਪਿੱਛਿਓਂ ਘੇਰਦੇ ਆ, ਹਰ ਬੁਰੀ ਬਲਾ ਤੋਂ, ਬਦੀ ਰੱਖਣ ਵਾਲੇ ਮਨੁੱਖਾਂ ਤੋਂ, ਐਕਸੀਡੈਂਟਾਂ, ਖੌਫ ਖਤਰਿਆਂ ਤੋਂ, ਸੱਟ ਪੇਟ ਤੋਂ ਬਚਾ ਕੇ ਰੱਖਦੇ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਇਸ ਪ੍ਰੇਮ ਦੇ ਲਈ। ਅਸੀਂ ਆਪਣੀ ਜੌਬ ਨੂੰ, ਆਪਣੀ ਬਿਜ਼ਨਸ ਨੂੰ, ਆਪਣੇ ਘਰ ਨੂੰ, ਪਰਿਵਾਰ ਨੂੰ, ਵਾੜੇ ਦੇ ਪਸ਼ੂਆਂ ਨੂੰ ਤੇ ਖੇਤਾਂ ਦੀ ਪੈਦਾਵਾਰ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਿੱਚ ਕਵਰ ਕਰਦੇ ਹਾਂ, ਪਰਮੇਸ਼ਵਰ ਜੀ ਦੇ ਪਾਕ ਜਲਾਲੀ ਹੱਥਾਂ ਵਿੱਚ ਸੌਂਪਦੇ ਹਾਂ। ਔਰ ਪ੍ਰਭੂ, ਅਸੀਂ ਤੁਹਾਡਾ ਫੇਵਰ ਮੰਗਦੇ ਹਾਂ ਮੇਰੇ ਪ੍ਰਭੂ ਜੀ, ਤੁਹਾਡਾ ਪੱਖ ਸਾਨੂੰ ਮਿਲੇ ਮੇਰੇ ਪਿਤਾ ਪਰਮੇਸ਼ਵਰ ਜੀ, ਹਰ ਆਫਤ ਤੋਂ ਸਾਨੂੰ ਬਚਾ ਕੇ ਰੱਖਣਾ। ਵਿਸ਼ੇਸ਼ ਪ੍ਰਾਰਥਨਾ ਕਰਦੇ ਮੇਰੇ ਪ੍ਰਭੂ, ਸਾਡੇ ਰੂਹ ਨੂੰ ਨਾਸ਼ ਹੋਣ ਤੋਂ ਬਚਾਇਓ ਮੇਰੇ ਪ੍ਰਭੂ ਜੀ, ਸਾਨੂੰ ਨਰਕ ਦੀ ਭਿਆਨਕ ਅੱਗ ਤੋਂ ਬਚਾਇਓ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਸਾਡੇ ਰੂਹ ਦੀ ਪ੍ਰਤਪਾਲ ਕਰਨਾ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਤੁਹਾਡਾ ਵਚਨ ਮੇਰੇ ਪ੍ਰਭੂ ਸਾਡਾ ਸਾਜੋ ਸ਼ਿੰਗਾਰ ਕਰੇ, ਤਾਂ ਜੋ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੀ ਦੁਲਹਨ ਬਣ ਕੇ ਸਵਰਗਾਂ ਨੂੰ ਉਠਾਏ ਜਾਈਏ ਔਰ ਸਾਡਾ ਯਿਸੂ ਦੁਲਹਾ ਸਾਡੇ ਉੱਤੇ ਰੀਝਵਾਨ ਹੋ ਜਾਏ। ਮੇਰੇ ਪ੍ਰਭੂ, ਤੁਹਾਡੀ ਕਿਰਪਾ ਹਮੇਸ਼ਾ ਹਮੇਸ਼ਾ ਸਾਡੇ ਨਾਲ ਬਣੀ ਰਵੇ। ਅੱਜ ਪੂਰਾ ਦਿਨ ਮੇਰੇ ਪ੍ਰਭੂ ਜੀ ਅਸੀਂ ਤੁਹਾਡੇ ਆਨੰਦ ਦੇ ਨਾਲ ਭਰੇ ਰਹੀਏ ਮੇਰੇ ਪ੍ਰਭੂ ਜੀ, ਪੂਰਾ ਦਿਨ ਤੁਹਾਡੀ ਮਹਿਮਾ ਕਰਦੇ ਰਹੀਏ ਮੇਰੇ ਪ੍ਰਭੂ ਜੀ। ਓ ਮੇਰੇ ਪਿਆਰੇ ਪ੍ਰਭੂ, ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਮੁਬਾਰਕ ਹੋਏ ਮੇਰੇ ਪ੍ਰਭੂ ਜੀ, ਔਰ ਪੂਰੇ ਦਿਨ ਦੇ ਵਿੱਚ ਮੇਰੇ ਪ੍ਰਭੂ ਉਹੀ ਕੰਮ ਹੋਣ ਜੋ ਤੁਸੀਂ ਚਾਹੁੰਦੇ ਆ, ਤੁਹਾਡੀਆਂ ਯੋਜਨਾਵਾਂ ਸਾਡੀ ਜ਼ਿੰਦਗੀ ਦੇ ਵਿੱਚ ਪੂਰੀਆਂ ਹੋਣ ਔਰ ਉਸ ਤਰੀਕੇ ਨਾਲ ਹੋਣ ਜਿੱਦਾਂ ਤੁਸੀਂ ਚਾਹੁੰਦੇ ਆ। ਆਓ ਪ੍ਰਭੂ, ਸਾਡੇ ਰੂਹ, ਜਿਸਮ, ਜਾਨ ਦੇ ਉੱਤੇ, ਸਾਡੇ ਪਰਿਵਾਰਾਂ ਦੇ ਉੱਤੇ ਕਬਜ਼ਾ ਕਰ ਲਓ ਮੇਰੇ ਪ੍ਰਭੂ ਜੀ, ਆਪਣੇ ਖੰਭਾਂ ਦੇ ਹੇਠ ਛੁਪਾ ਲਓ ਮੇਰੇ ਪ੍ਰਭੂ ਜੀ। ਤੁਹਾਡੀ ਕਿਰਪਾ ਸਾਡੇ ਉੱਤੇ ਬਣੀ ਰਵੇ, ਸਾਡੀ ਬੇਨਤੀ ਨੂੰ ਸੁਣੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਸਭ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ।